ਲਓ ਜੀ, ਹੋ ਗਈ ਚੜ੍ਹਦੀ ਕਲਾ ਬਿਲਕੁਲ ਹੀ। ਪਿੱਛੇ ਹੋ ਜਾਓ ਮਾੜੇ ਮਾੜੇ। ਸੋ ਬਾਈ ਲੱਖਾ ਸਿੰਘ ਸਿਧਾਣਾ ਪਹੁੰਚ ਚੁੱਕਿਆ ਇਕੱਠ ਦੇ ਵਿੱਚ ਤੇ ਅਗਵਾਈ ਕਰ ਰਹੇ ਨੇ। ਬਾਈ ਭਰਾ ਬਣ ਕੇ ਮਾੜਾ ਮਾੜਾ ਪਿੱਛੇ ਹੋ ਜਾਓ, ਕਵਰ ਕਰ ਲਈਏ, ਇਹੀ ਉੱਪਰ ਜਾਣਾ ਹੈ।
ਆ ਜਾਓ,
ਇਹ ਇਕੱਠ ਨਹੀਂ, ਸਮੁੰਦਰ ਆ, ਸਮੁੰਦਰ।
ਦਿਖਾ ਦੇਣ ਦੋ ਯਾਰ ਭਰਾ ਬਣ।
ਹੋਰ ਵੀਰ ਬਣ ਕੇ ਇਹਨਾਂ ਨੇ ਇਹ ਇਹ ਚੀਜ਼ ਨੂੰ ਉੱਪਰ ਜਾਣਾ ਬਾਈ, ਆਪਣਾ ਹੀ ਫਾਇਦਾ ਇਹ ਚ।
ਇਹ ਜਦੋਂ ਵਗਦਾ ਨਾ, ਕਿੰਨੀਆਂ ਸਰਕਾਰਾਂ ਵਹਾ ਕੇ ਸਾਨੂੰ ਰਾਤ ਚੁੱਕਿਆ ਗਿਆ
ਬਾਈ ਖੜ ਜਾਓ ਥੱਲੇ ਵੀਰ, ਵੀਰੇ ਵੀਰੇ।
ਉਹ ਕਰ ਲਈ ਵੀਰੇ, ਦੱਸ ਦੇ ਵੀਰੇ ਕੀ ਹੈ।
ਕਰਨਾਲੋਂ, ਇਹ ਬਾਈ ਨੂੰ ਚੁੱਕ ਕੇ ਆ ਗਿਆ, ਸਾਨੂੰ ਫਿਰ ਅੰਬਾਲਿਓ ਚੁੱਕਿਆ ਗਿਆ, ਫਿਰ ਵੀ ਅਸੀਂ ਲੁਕਦੇ ਲੁਕਾਉਂਦੇ ਬਚਦੇ ਬਚਾਉਂਦੇ ਇਸ ਇਕੱਠ ਦੇ ਵਿੱਚ ਆ ਕੇ ਸ਼ਾਮਲ ਹੋਏ ਤੁਹਾਡੇ ਨਾਲ। ਤੇ ਮੈਂ ਬਾਈ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਸਾਰਿਆਂ ਦਾ ਕਿ ਬਾਈ ਭਾਨਾ ਸਿੱਧੂ ਕਰਕੇ ਅੱਜ ਤੁਸੀਂ ਖੜੇ ਹੋਏ ਹੋ। ਉਹ ਹੱਕ ਦੀ ਆਵਾਜ਼ ਜਿਹੜੀ ਤੁਹਾਡੀ ਸੈਂਟਰ ਦੀ ਸਰਕਾਰ ਤੱਕ ਜਾਣੀ ਚਾਹੀਦੀ ਹੈ।
ਕਹਿ ਦੇਣ,
ਜੇ ਅਸੀਂ ਕਰਨਾਲੋਂ ਚੱਲ ਕੇ ਆ ਸਕਦੇ ਹਾਂ, ਮੈਂ ਰਾਜਸਥਾਨ ਦੀ ਸੰਗਤ ਨੂੰ ਕਹਿਣਾ ਚਾਹੂੰਗਾ, ਯੂਪੀ ਦੀ ਸੰਗਤ ਨੂੰ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਇਕੱਠ ਹੈ, ਇਸ ਇਕੱਠ ਨੂੰ ਹੋਰ ਵੱਡਾ ਕੀਤਾ ਜਾਵੇ, ਭਾਈ ਲੱਖੇ ਸਿਧਾਣੇ ਨੂੰ ਹੋਰ ਨਾਲ ਮਜ਼ਬੂਤ ਕੀਤਾ ਜਾਵੇ, ਭਾਈ ਭਾਨੇ ਸਿੱਧੂ ਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ।
ਕਹਿ ਦੇਣ।
ਇੱਕ ਵਾਰੀ ਫਿਰ ਆਪਾਂ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ।
ਇੱਥੇ ਆ ਜਾਓ ਯਾਰ, ਇੱਥੇ ਆਓ, ਆਪਾਂ ਮੀਟਿੰਗ ਕਰਨੀ ਆ, ਇੱਥੇ ਆ ਜਾਓ।
ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੀ ਕਰਨਗੇ ਜੇਲਾਂ ਥਾਣੇ।
ਮੈਂ ਤੈਨੂੰ ਤਾਂ ਕਹਿੰਦਾ ਤੂੰ ਇੱਥੇ ਆ।
ਸੋ ਵੀਰੋ ਬਹਿ ਜਾਓ। ਤੁਹਾਡੇ ਨਾਲ ਹੁਣ ਬੀਕੇਯੂ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ ਸੰਤ ਰਾਮ ਸਿੰਘ ਛਾਜਲੀ ਉਹ ਸੰਬੋਧਨ ਹੋਣਗੇ ਜੀ। ਉਹਨਾਂ ਤੋਂ
ਸਾਰੇ ਭਰਾ ਬਾਈ ਵੱਧ ਤੋਂ ਵੱਧ ਇੱਥੇ ਪਹੁੰਚੋ, ਜਿੱਥੇ ਸੰਗਰੂਰ ਬਾਈਪਾਸ ਟੱਪ ਕੇ ਕੋਠੀ ਨੂੰ ਜਦੋਂ ਜਾਂਦੇ ਆ ਆਪਾਂ, ਬਿਲਕੁਲ ਉੱਥੇ ਪਹੁੰਚੋ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਚੜ੍ਹਦੀ ਕਲਾ ਦੇ ਵਿੱਚ ਹੋ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਖਾਲਸਾ ਜੀ, ਬੋਲੋ ਜੀ।
ਬਹੁਤ ਚੜ੍ਹਦੀ ਕਲਾ ਹੋ ਗਈ, ਚੜ੍ਹਦੀ ਕਲਾ ਬਾਈ। ਬਹੁਤ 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 ਜ਼ਬਰ ਕੀਤਾ ਭਗਵੰਤ ਨੇ, ਪਰ ਸਬਰ ਨਾਲ ਮੁਕਾਬਲਾ ਕੀਤਾ ਮੇਰੇ ਪੰਜਾਬ ਦੇ ਲੋਕਾਂ ਨੇ ਤੇ ਪੂਰੀ ਚੜ੍ਹਦੀ ਕਲਾ ਵਿੱਚ ਹੋਈ ਆ। ਤੇ ਆਹ ਫਿਰਦੇ ਆ ਸਾਰੇ ਆ ਯੋਧੇ, ਆਹ ਦੇਖ ਲੈ ਜਿਵੇਂ ਦਿੱਲੀ ਗਏ ਸੀ ਨਾ, ਉਹੀ ਦਿੱਲੀ ਵਾਲਾ ਦਿੱਲੀ ਵਾਲਾ ਕੰਮ ਹੋ ਗਿਆ ਬਾਈ ਪਿੰਦੇ।
ਇੱਥੇ ਆ ਜਾਓ।
ਹੂੰ
ਜਿਵੇਂ ਦਿੱਲੀ ਚੜ੍ਹ ਕੇ ਗਏ ਸੀ ਨਾ, ਦਿੱਲੀ ਸਰਕਾਰ ਜਿੱਤ ਕੇ ਆਈ ਸੀ, ਅੱਜ ਫੇਰ ਜਿੱਤਾਂਗੇ।
ਨਿਕਲਿਓ ਆਗੂ ਆਗੂ,
ਜਿਹੜੀ ਪੰਜਾਬ ਦੀ ਸਰਕਾਰ ਹੈ,
ਜਿਹੜੇ ਹਿਸਾਬ ਨਾਲ ਦਿਨੇ ਚੱਕੇ ਸੀ ਬੰਦੇ, ਸਾਰੇ ਥਾਂ ਥਾਂ ਰੋਕ ਲਏ ਸੀ, ਫਿਰ ਇਹ ਕਿੱਥੋਂ ਦੀ ਆ ਗਏ?
ਹਾਂ ਹਾਂ ਇਹ ਯੋਧੇ ਆ, ਇਹ ਇਹਨਾਂ ਨੂੰ ਨਹੀਂ ਰੋਕ ਸਕਦੇ। ਪੰਜਾਬ ਨੂੰ ਤਾਂ ਕਦੇ ਕੋਈ ਨੱਥ ਪਾ ਹੀ ਨਹੀਂ ਸਕਿਆ ਬਾਈ। ਹੈਂ, ਇਹ ਖੂਨ ਆ ਜਿਹੜਾ ਅਣਖਾਂ ਵਾਲਾ, ਗੈਰਤਾਂ ਵਾਲਾ, ਇਹ ਤਾਂ ਖੱਟਰ ਤੋਂ ਨਹੀਂ ਰੁਕੇ, ਮੋਦੀ ਤੋਂ ਨਹੀਂ ਰੁਕੇ, ਹੈਂ? ਫਿਰ ਇਹ ਤਾਂ ਇਹ ਤਾਂ ਸਰਕਾਰ ਹੈ, ਤਾਂ ਪੰਜਾਬ 'ਚ ਹੀ ਆਉਣਾ ਸੀ, ਕੋਠੀ ਤੇ ਆਉਣਾ ਸੀ, ਕੋਠੀ ਤੇ ਅਸੀਂ ਆਈ ਸਕਣਾ ਸੀ।
ਤੇ ਜਿਹੜੇ ਹਜੇ ਵੀ ਘਰੇ ਬੈਠੇ ਦੇਖੀ ਜਾਂਦੇ ਆ, ਉਹਨਾਂ ਨੂੰ ਕੀ ਸੁਨੇਹਾ?
ਉਹਨਾਂ ਨੂੰ ਕਹਿਣਾ ਵੀ ਆ ਜਾਓ ਬਾਈ, ਆ ਜਾਓ, ਲੜਨਾ ਪੈਣਾ ਹੈ। ਘਰੋਂ ਨਿਕਲ ਨਿਕਲ ਕੇ ਜੇ ਘਰਾਂ 'ਚ ਬੈਠੇ ਰਹੇ ਤਾਂ ਇਹਨਾਂ ਨੇ ਤੁਹਾਨੂੰ ਸਾਹ ਵੀ ਨਹੀਂ ਲੈਣ ਦੇਣਾ, ਸਾਹ ਕੱਢਣ ਨਹੀਂ ਦੇਣਾ। ਇੰਨੇ ਜ਼ੁਲਮ ਕਰਨਗੇ ਤੁਹਾਡੇ ਤੇ। ਅੱਜ ਲੜ ਲਓਗੇ, ਵਧੀਆ ਸੰਘਰਸ਼ ਕਰ ਲਓਗੇ, ਜਿੱਤ ਲਓਗੇ, ਨਹੀਂ ਫਿਰ ਘਰਾਂ 'ਚ ਬੈਠੇ ਰਹੇ ਤਾਂ ਫਿਰ ਖਾਈ ਜਾਓ ਛਿੱਤਰ ਜਿਵੇਂ ਖਾਈ ਜਾਂਦੇ ਆ। ਇਸ ਕਰਕੇ ਅੱਗੇ ਨੂੰ ਇਕੱਠੇ ਹੋ ਕੇ ਆ ਜਾਓ, ਜਿਹੜੇ ਘਰਾਂ 'ਚ ਬੈਠੇ ਆ, ਪਿੰਡਾਂ 'ਚ ਬੈਠੇ ਆ। ਬਹੁਤ ਵੱਡਾ ਇਕੱਠ ਹੋ ਗਿਆ ਬਾਈ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਜਾਬਰ ਦਾ ਮੁਕਾਬਲਾ ਸਬਰ ਨਾਲ।
ਇਸ ਕਰਕੇ ਭਰਾਵੋ, ਆਪਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਇਸ ਗੱਲ ਕਨੀ ਨਾ ਦੇਖੋ ਵੀ ਜਾਣੀ ਆਪਾਂ ਸੜਕ ਤੇ ਬੈਠੇ ਆ, ਜੇ ਆਪਾਂ
ਬਾਈ ਹੋ ਜਾਓ ਭਰਾ ਬਣ ਕੇ, ਥੋੜੇ ਥੱਲੇ ਹੋ ਜਾਓ ਬਾਈ, ਭਰਾ ਬਣ ਕੇ ਜੇ ਪਿਆਰ ਕਰਦੇ ਹੋ ਬਾਈ ਬਣ ਕੇ ਮਾੜਾ ਜਿਹਾ ਹੋ ਜਾਓ ਥੱਲੇ, ਵੀਰ ਬਣ ਕੇ, ਬਾਈ ਬਣ ਕੇ। ਹੋਰ ਮੰਗਾ ਲਾਂਗੇ, ਮੰਗਾ ਲਾਂਗੇ ਆਪਾਂ, ਕੋਈ ਨਹੀਂ।
ਕਹਿੰਦੀ ਬੈਟਰੀ ਮੰਗਾ ਲਓ।
ਪੁਰਾਣਾ ਤਜਰਬਾ ਹੈ, ਆਪਾਂ ਲਗਾਤਾਰ ਦਿੱਲੀ ਮੋਰਚਾ ਲਾ ਕੇ ਆਏ ਹਾਂ।
ਮੁਸ਼ਕਲ ਦੇ ਨਾਲ ਸਾਰੀਆਂ ਹੱਦਾਂ ਬੰਨੇ ਤੋੜਦੇ ਲੋਕ ਸੰਗਰੂਰ ਪਹੁੰਚੇ ਆ। ਲੱਖਾ ਸਿਧਾਣਾ ਗੱਲਬਾਤ ਕਰਦੇ ਆ। ਲੱਖੇ, ਕਿਵੇਂ ਦੇਖਦੇ ਹੋ ਜਿਹੜਾ ਤੜਕੇ ਦਾ ਸਾਰਾ ਕੁਝ ਵਾਪਰਿਆ ਜਾਂ ਰਾਤ ਦਾ ਜਿਹੜਾ ਕੁਝ ਚੱਲ ਰਿਹਾ?
ਲਗਾਤਾਰ ਦੋ
ਕੋਈ ਨਾ, ਬਾਅਦ ਚ ਬਣਾ ਰਾਜ ਆਪਾਂ ਬਣਾਉਣ ਤੇ ਹੀ ਆ ਹੁਣ, ਆਪਾਂ ਬੰਦੇ ਸੱਦ ਲਈਏ।
ਨੌਜਵਾਨ ਚੱਕ ਕੇ ਥਾਣਿਆਂ 'ਚ ਬੰਦ ਕਰਤੇ, ਫੋਨ
ਦੇਖੀ ਬਾਈ ਮਾੜਾ ਜਿਹਾ।
ਫਿਰ ਮੈਂ ਦਿਲੋਂ ਅੱਜ ਸਲਾਮ ਕਰਦਾ ਯਾਰ ਇਹਨਾਂ ਇਹਨਾਂ ਨੌਜਵਾਨਾਂ ਨੂੰ ਤੇ ਧੰਨਵਾਦ ਇਹਨਾਂ ਦਾ ਯਾਰ ਕਿ ਜਿਸ ਤਰੀਕੇ ਨਾਲ ਅੱਜ ਸਾਰੀਆਂ ਰੋਕਾਂ ਤੋੜ ਕੇ ਬਾਣਾ ਬੇਦੀ ਵੱਟੋ ਵੱਟੀ ਹੋ ਕੇ ਬਥੇਰੀਆਂ ਟਰਾਲੀਆਂ ਇਹਨਾਂ ਦੀਆਂ ਰੋਕੀਆਂ, ਇਹਨਾਂ ਨੇ ਅੱਗੇ ਆਪਣੀਆਂ ਬੱਸਾਂ ਲਾ ਲਾ ਕੇ ਮਿੱਟੀ ਦੇ ਭਰੇ ਇਹਨਾਂ ਨੇ ਕੈਂਟਰ ਅੱਗੇ ਲਾ ਤੇ, ਪਰ ਸਾਰੀਆਂ ਰੋਕਾਂ ਤੋੜ ਕੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚਿਆ। ਤਾਂ ਪਹਿਲੀ ਗੱਲ ਤਾਂ ਇਹ ਵੱਡੀ ਜਿੱਤ ਇਹੀ ਹੈ ਕਿ ਇਹਨਾਂ ਨੇ ਸਾਰਾ ਦੇਣੇ ਤੇ ਅੱਜ ਨੌਜਵਾਨੀ ਨੇ ਤੇ ਪੰਜਾਬ ਦੇ ਲੋਕਾਂ ਨੇ ਦਿਖਾਤਾ ਵੀ ਜੇ ਅਸੀਂ ਧਾਰ ਲਗੇ ਤਾਂ ਫਿਰ ਜਿੱਥੇ ਧਾਰ ਲਗੇ ਉੱਥੇ ਪਹੁੰਚਦੇ ਹੁੰਨੇ ਆ ਤੇ ਆਪ ਪਹੁੰਚ ਗਏ ਆ।
ਬਾਈ ਸਤਿ ਸ਼੍ਰੀ ਅਕਾਲ, ਵਧੀਆ ਜੀ, ਵਧੀਆ।
ਕੀ ਹਾਲ ਨੇ? ਸ਼ੇਅਰ ਕਰੀ ਚਲੋ ਬਾਈ, ਦੱਬ ਕੇ ਸ਼ੇਅਰ। ਸੰਗਰੂਰ ਪਹੁੰਚ ਗਏ ਆਂਗੇ, ਕੋਠੀ ਤੋਂ ਥੋੜੀ ਦੂਰ ਆਂਗੇ।
ਟ੍ਰਾਇਲ ਚੱਲੀ ਜਾਂਦੇ ਆ। ਹੋਰ ਕਈ ਕੇਸਾਂ 'ਚ ਆਪਾਂ ਦੇਖਦੇ ਆ ਵੀ ਬੰਦੇ ਛੱਡ ਆਪਣਾ ਜ਼ਮਾਨਤਾਂ ਤੇ ਆ ਜਾਂਦੇ ਆ, ਟ੍ਰਾਇਲ ਚੱਲਦੇ ਰਹਿੰਦੇ ਆ। ਸੋ ਇਸ ਕਰਕੇ ਇੱਥੇ ਮੈਂ ਅਪੀਲ ਕਰਦਾ ਨੌਜਵਾਨੀ ਨੂੰ ਸਾਰੀ ਨੂੰ ਸ਼ਾਂਤੀ ਬਣਾ ਕੇ ਰੱਖਣੀ ਹੈ।
ਸਾਡੀ ਭੈਣ ਰਾਜ ਕੌਰ ਜੀ ਜੋ ਭਾਨੇ ਬਾਈ ਦੇ ਪਿੰਡ ਆਏ ਨੇ ਕੋਟ ਮੁੰਨੇ ਤੋਂ, ਉਹਨਾਂ ਤੋਂ ਬਾਅਦ ਬਾਈ ਸੁਖਵਿੰਦਰ ਸਿੰਘ ਜੀ ਜਿਹੜੇ ਸਹਿਣੇ ਤੋਂ ਸਰਪੰਚ ਨੇ, ਉਹਨਾਂ ਨੂੰ ਵੀ ਟਾਈਮ ਦੇਵਾਂਗੇ।
ਇੰਨਾ ਹੰਕਾਰ ਵੀ ਨਹੀਂ, ਅਸੀਂ ਕੋਠੀ ਅੱਗੇ ਵੀ ਨਹੀਂ ਆਉਣ ਦੇਣਾ। ਤੇ ਜਿਹੜਾ ਭਗਵੰਤ ਕਦੇ ਕਹਿੰਦਾ ਹੁੰਦਾ ਯਾਰ ਵੀ ਆਓ ਮੇਰੇ ਦਰਵਾਜ਼ੇ ਖੁੱਲ੍ਹੇ ਆ ਲੋਕਾਂ ਦੇ, ਮੈਨੂੰ ਆ ਕੇ ਦੇਖੋ।
ਹੂੰ।
ਜਿਹੜੇ ਜਿਹੜੇ ਭਰਾ ਦੇਖ ਰਹੇ ਨੇ, ਮੈਂ ਲੋਕੇਸ਼ਨ ਦੱਸਦਾ ਕਿ ਜਿੱਥੇ ਭਗਵੰਤ ਦੀ ਕੋਠੀ ਨੂੰ ਸੜਕ ਮੁੜਦੀ ਹੈ ਪਟਿਆਲੇ ਤੋਂ, ਪਟਿਆਲੇ ਤੋਂ ਜਿਹੜਾ ਪੁਲ ਹੈ, ਪੁਲ ਤੋਂ ਥੋੜਾ ਜਿਹਾ ਅੱਗੇ ਆ ਕੇ ਆਪਣਾ ਧਰਨਾ ਜਿਹੜਾ ਪੱਕਾ ਲੱਗ ਚੁੱਕਿਆ ਬਾਈ। ਦੁਨੀਆ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ ਚੁੱਕੀ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ, ਜਿੱਥੇ ਆਪਾਂ ਪਟਿਆਲੇ ਨੂੰ ਮੁੜਦੇ ਹਾਂ ਉਹ ਤੋਂ ਅੱਗੇ। ਸੋ ਬਾਈ ਆ ਜਾਓ, ਵੱਡੀ ਗਿਣਤੀ ਦੇ ਵਿੱਚ ਚੜ੍ਹਦੀ ਕਲਾ ਹੋ ਜਾਣੀ ਹੈ ਅੱਜ, ਜੇ ਤੁਸੀਂ ਅੱਜ ਜੇ ਅੱਜ ਘਰਾਂ ਚੋਂ ਨਿਕਲ ਆਏ ਤਾਂ ਸਮਝ ਲਓ ਭਾਨੇ ਸਿੱਧੂ ਨੂੰ ਸ਼ਾਮ ਤੱਕ ਇਹਨਾਂ ਨੂੰ ਰਿਹਾ ਕਰਨਾ ਪੈਣਾ। ਜੇ ਅੱਜ ਘਰਾਂ ਚੋਂ ਜੇ ਅੱਜ ਵੀ ਘਰਾਂ 'ਚ ਬੈਠੇ ਰਹੇ ਤੇ ਫਿਰ ਕੋਈ ਫਾਇਦਾ ਨਹੀਂ ਬਾਈ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਆ ਚੁੱਕੇ ਆ। ਸੋ ਸਾਰੇ ਭਰਾ ਵੱਧ ਤੋਂ ਵੱਧ ਪਹੁੰਚੋ ਬਾਈ। ਮੜਾ ਫੋਨ ਫੋਨ ਲਾਈ ਮੇਰੇ ਫੋਨ ਤੇ।
ਇੰਗਲਿਸ਼ ਕਰਨੀ ਹੈ?
ਨਾ ਨਾ ਨਾ। WhatsApp ਤੇ ਕਾਲ ਲਾ ਦੇ।
ਠੀਕ ਹੈ।
ਹੈਂਗ ਦੇ ਹੋ ਰਿਹਾ WhatsApp ਤੇ ਲੱਭਣਾ ਹੀ ਹੁਣ।
ਹਾਂ ਲਖਵੀਰ, ਹੈਲੋ, ਹਾਂ ਲਖਵੀਰ, ਹਾਂ ਹਾਂ ਬੋਲ।
ਨਹੀਂ,
ਸਰਨਾ ਨਹੀਂ ਚਾਹੀਦੀਆਂ। ਜਿਹੜੇ ਨੌਜਵਾਨ ਨੇ, ਇਹਨਾਂ ਦੀਆਂ ਜ਼ੁਬਾਨਾਂ ਕਿੰਨਾ ਕੁ ਚਿਰ ਬੰਦ ਕਰ ਲੇਗਾ? ਇੱਕ ਭਾਨਾ ਨਹੀਂ, ਲੱਖਾਂ ਭਾਨੇ ਬਣ ਬਣ ਕੇ ਉੱਠਣਗੇ ਇਸ ਪੰਜਾਬ ਦੇ ਵਿੱਚੋਂ। ਭਰਾਵੋ, ਇਹ ਸੋਚ ਕਰ ਲਓ, ਇਹ ਸੋਚ ਲਓ ਕਿ ਘਰ ਘਰ ਦੇ ਵਿੱਚੋਂ ਤੁਸੀਂ ਜਥੇਬੰਦ ਹੋ ਜਾਓ।
ਭਰ ਕੇ ਕੱਢ ਲਾ।
ਉਹਨੂੰ ਕਰਕੇ ਉਹਨੂੰ ਸਵਾਲ ਕਰੋ, ਉਹਨੂੰ ਪੁੱਛੋ, ਉਹਦੀ ਗਿੱਚੀ ਫੜੋ ਵੀ ਤੁਸੀਂ ਕੀ ਹੈ। ਭਰਾਵੋ, ਅਸੀਂ ਆਹ ਬਦਲਾਅ ਲੈ ਕੇ ਆਏ ਸੀ, ਆਹ ਪੰਜਾਬ ਦਾ ਆਹ ਬਦਲਾਅ ਸੀ ਵੀ ਇਹ ਜਿਹੜੇ ਨੌਜਵਾਨ ਨੇ, ਉਹਨਾਂ ਦੇ ਉੱਤੇ ਇਸ ਤਰ੍ਹਾਂ ਪਰਚੇ ਪੈਣਗੇ, ਇਹਨਾਂ ਦੀ ਕੁੱਟਮਾਰ ਹੋਊਗੀ, ਇਹਨਾਂ ਨੂੰ ਕਿਤੇ ਉੱਧਰ ਘੜੀਸ ਕੇ ਲੈ ਜਾਂਦੇ ਨੇ, ਕਿਤੇ ਉੱਧਰ ਘੜੀਸ ਕੇ ਲੈ ਜਾਂਦੇ ਨੇ। ਕੀ ਇਹਨਾਂ ਲੋਕਾਂ ਨੂੰ, ਇਹਨਾਂ ਸਰਕਾਰਾਂ ਨੂੰ ਪਤਾ ਨਹੀਂ ਲੱਗਦਾ ਵੀ ਜਿਹੜੇ ਇਹੋ ਜਿਹੇ ਕੰਮ ਹੋ ਰਹੇ ਨੇ ਉਹਨਾਂ ਨੂੰ ਅਸੀਂ ਨੱਥ ਪਾਈਏ? ਜਿਹੜੇ ਜਿਹੜੇ ਧਾਵਾ ਕਰਦੇ ਨੇ ਲੀਡਰ, ਜਿਹੜੇ ਲੁੱਟਮਾਰ ਕਰ ਰਹੇ ਨੇ, ਉਹਨਾਂ ਦੇ ਉੱਤੇ ਕਿਉਂ ਨਹੀਂ ਇਹਨਾਂ ਨੂੰ ਨੱਥ ਪਾਈ?
ਦੇਖਿਓ ਜੀ, ਨੈਟਵਰਕ ਦੀ ਪ੍ਰੋਬਲਮ ਤਾਂ ਨਹੀਂ?
ਤੇ ਜਿਹੜਾ ਚਿੱਟਾ ਗਾ ਡਬਲ ਹੋ ਗਿਆ, ਦੁੱਗਣਾ ਹੋ ਗਿਆ ਜਦੋਂ ਦੀ ਆਮ ਦੀ ਆਮ ਪਾਰਟੀ ਦੀ ਸਰਕਾਰ ਬਣੀ ਹੈ। ਇਹ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ ਵੀ ਇਹ
ਦੋ ਤੋਂ ਕਿ ਇੱਕ ਤੋਂ?
ਇਹ ਜਿਹੜੀ ਮਰਜ਼ੀ ਤੋਂ ਲਾ ਲਓ ਜੀ, ਇੱਕ ਤੋਂ ਲਾ ਲਓ।
ਇੱਕ ਮਿੰਟ।
ਦੂਸਰੇ ਤੋਂ ਦੇਖਿਆ ਜੀ ਲਾ ਕੇ?
ਨਾ ਨਾ ਨਾ, ਇਸੇ ਤੋਂ ਲੱਗੂਗਾ। ਹੁਣ ਲਾ, ਹੁਣ ਹੁਣ ਲਾ ਦੇ।
ਲਾਤਾ ਜੀ।
ਆ ਗਿਆ ਬਸ, ਠੀਕ।
ਆ ਗਿਆ ਜੀ, ਕੱਟਦਾ ਜੀ।
ਲਾਈ ਲਾਈ, ਦੁਬਾਰੇ ਲਾਈ।
ਆ ਗਿਆ ਜੀ।
ਹਾਂ ਹਾਂ, ਲਾ ਕੇ ਰੱਖੀ ਬਸ।
ਠੀਕ ਹੈ ਜੀ।
ਉਹਨਾਂ ਨੇ ਸਰਕਾਰਾਂ ਨੇ ਉਹਨਾਂ ਨੇ ਬੰਦੇ ਛੱਡ ਕੇ ਵਿੱਚ ਆਪਦੀ ਸੀਆਈਡੀ ਛੱਡ ਕੇ ਹੁੱਲੜਬਾਜ਼ੀ ਕੀਤੀ। ਫਿਰ ਉਹਨਾਂ ਦੇ ਉੱਤੇ ਜਿਹੜਾ ਮੀਡੀਆ, ਗੋਦੀ ਮੀਡੀਆ ਜਿਹੜਾ ਉਹਨਾਂ ਸਰਕਾਰਾਂ ਦਾ ਸੱਦਿਆ ਹੋਇਆ। ਬਾਕੀ ਮੀਡੀਆ ਨੂੰ ਵੀ ਕਹਿੰਦੇ, ਉਹਨਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੀ ਹੈ ਤੇ ਜਿਹੜੇ ਸਾਰੇ ਆਵਾਜ਼ ਸਾਡੀ ਪਹੁੰਚਾ ਰਹੇ ਨੇ ਸਾਰੇ ਘਰ ਘਰ, ਉਹਦੇ ਵਿੱਚ ਗੋਦੀ ਮੀਡੀਆ ਬਹੁਤ ਹੋਏਗਾ ਤੇ ਜਿਹੜਾ ਵਧਾ ਚੜਾ ਕੇ ਗੱਲਾਂ ਕਰਦਾ, ਉੱਥੇ ਕੋਈ ਨਹੀਂ ਹੈਗਾ। ਉੱਥੇ ਭਾਨਾ ਸਿੱਧੂ ਰਿਹਾ ਕਰਤਾ। ਮੈਂ ਉਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਜਿੰਨਾ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲਓ, ਪਰ ਉਹ ਜਿਹੜਾ ਇਕੱਠ ਹੈ ਕਦੇ ਵੀ ਨਹੀਂ ਰੁਕਣਾ।
ਕੋਈ ਨਹੀਂ, ਕੋਈ ਨੀ।
ਚਾਹੇ ਤੁਸੀਂ ਜੇਲ੍ਹਾਂ ਭਰ ਦਿਓ,
ਮੋਬਾਈਲ ਵਿੱਚ ਬਹੁਤ
ਜਿੱਤੇ ਹੈ। ਮੈਂ ਲਾਸਟ ਬੇਨਤੀ ਇਹ ਵੀ ਕਰਨੀ ਹੈ ਵੀ ਸਾਰੇ ਭੈਣ ਭਰਾ ਜੋ ਵੀ ਹੈਗੇ ਆ, ਜਿੰਨੇ ਵੀ ਚੱਲ ਕੇ ਆਏ ਹੋ, ਵੀ ਜਦੋਂ ਵੀ ਕੋਈ ਕਾਲ ਆਉਂਦੀ ਹੈ ਭਰਾਵੋ, ਵੱਧ ਚੜ੍ਹ ਕੇ ਹਿੱਸਾ ਲੈਣਾ, ਵੱਧ ਚੜ੍ਹ ਕੇ ਆਉਣਾ, ਇਸ ਵੀਰ ਦਾ ਸਾਥ ਦੇਣਾ। ਤੇ ਜਿਹੜੇ ਨੌਜਵਾਨ ਨੇ ਅੱਜ ਪੁੱਤ।